ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ Mini vlog ਦੇ ਵਿੱਚ। ਆਪਾਂ ਪਹੁੰਚੇ ਆਪਣੇ ਪਿੰਡ ਦੀ ਮਸਜਿਦ ਦੇ ਵਿੱਚ। ਸਭ ਤੋਂ ਪਹਿਲਾਂ ਜਾ ਕੇ ਆਪਾਂ ਆਪਣੇ ਮੁਸਲਿਮ ਭਰਾਵਾਂ ਨੂੰ ਈਦ ਮੁਬਾਰਕ ਕਿਹਾ। ਤੇ ਦੇਖ ਸਕਦੇ ਹੋ ਜੀ, ਆਪਣੇ ਪਿੰਡ ਦੀ ਮਸਜਿਦ ਵੀ ਪਹਿਲਾਂ ਨਾਲੋਂ ਬਹੁਤ ਹੀ ਸੋਹਣੀ ਬਣ ਚੁੱਕੀ ਹੈ ਜੀ। ਇੱਧਰ ਸੁਲਤਾਨ ਖਾਨ ਨੂੰ ਵੀ ਆਪਾਂ ਈਦ ਮੁਬਾਰਕ ਕਿਹਾ। ਇਹ ਆਪਣੇ ਪਿੰਡ ਦੇ ਗੀਤਕਾਰ ਨੇ ਜੀ। ਇਸ ਪਾਸੇ ਦੇਖ ਸਕਦੇ ਹੋ ਜੀ, ਪਕੌੜੇ ਬਣ ਰਹੇ ਨੇ, ਚਾਹ ਬਣ ਰਹੀ ਹੈ ਜੀ, ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਤੇ ਆਪਣੇ ਪਿੰਡ ਦੇ ਹਲਵਾਈ ਪੂਨਾ ਸਿੰਘ ਜੀ ਤੇ ਉੱਧਰ ਬਾਈ ਆਪਣੇ ਅੰਮ੍ਰਿਤ ਪਲੰਬਰ ਖੜ੍ਹੇ ਨੇ ਤੇ ਸਾਰੇ ਮਤਲਬ ਆਪਣੇ ਵੀਰ ਖੜ੍ਹੇ ਨੇ ਜੀ ਤੇ ਪੂਰੀ ਸੇਵਾ ਨਿਭਾ ਰਹੇ ਨੇ ਇੱਥੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੇ ਪਿੰਡ ਦੀ ਮਸਜਿਦ ਨੂੰ ਅੰਦਰ ਤੋਂ। ਤੇ ਇੱਥੇ ਮੌਲਵੀ ਸਾਹਿਬ ਉਹਨਾਂ ਨੂੰ ਉਹਨਾਂ ਦਾ ਧਰਮ ਉਹਨਾਂ ਬਾਰੇ ਕੀ ਕਹਿੰਦਾ ਤੇ ਕੀ ਕੀ ਅਸੂਲ ਨੇ ਧਰਮ ਦੇ, ਉਹਨਾਂ ਬਾਰੇ ਜਾਣਕਾਰੀ ਦੇ ਰਹੇ ਨੇ। ਕਿਹੜੀਆਂ ਚੀਜ਼ਾਂ ਆਪਾਂ ਨੂੰ ਜ਼ਿੰਦਗੀ 'ਚ ਕਰਨੀਆਂ ਚਾਹੀਦੀਆਂ, ਜਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਸਭ ਤੋਂ ਵੱਡਾ ਤਾਂ ਇਹ ਹੈ ਜੀ, ਕਦੇ ਵੀ ਆਪਾਂ ਨੂੰ ਕਿਸੇ ਦੇ ਹੱਕ ਦਾ ਪੈਸਾ ਨਹੀਂ ਖਾਣਾ ਚਾਹੀਦਾ, ਕਿਉਂਕਿ ਹੱਕ ਦਾ ਪੈਸਾ ਕਿਸੇ ਦਾ ਖਾਧਾ ਹੋਇਆ ਦੁੱਗਣਾ ਹੋ ਕੇ ਨਿਕਲਦਾ। ਅਤੇ ਉੱਦਾਂ ਧਰਮ ਦੀਆਂ ਗੱਲਾਂ ਬਾਤਾਂ ਮੌਲਵੀ ਸਾਹਿਬ ਨੇ ਬਹੁਤ ਹੀ ਵਧੀਆ ਗੱਲਾਂ ਬਾਤਾਂ ਸੁਣਾਈਆਂ ਜੀ। ਸਭ ਧਰਮ ਤਾਂ ਇੱਕ ਹੀ ਨੇ, ਇਨਸਾਨ ਵੀ ਇੱਕ ਹੀ ਨੇ, ਇਹ ਜਾਤਾਂ ਪਾਤਾਂ ਇੱਥੇ ਆਪਾਂ ਹੀ ਬਣਾਈਆਂ ਹੋਈਆਂ ਨੇ। ਅਤੇ ਦੇਖ ਸਕਦੇ ਹੋ ਜੀ ਮਿੱਤਰੋ, ਉਸ ਤੋਂ ਬਾਅਦ ਜਿੱਦਾਂ ਵੀ ਨਾ ਇਹਨਾਂ ਦਾ ਰੀਤੀ ਰਿਵਾਜ਼ ਹੁੰਦੇ ਨੇ ਭਰਾਵਾਂ ਦੇ, ਉਹਨਾਂ ਨੇ ਉਹਨੇ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਈਦ ਮਨਾਈ ਜੀ। ਅਤੇ ਉਸ ਤੋਂ ਬਾਅਦ ਆਪਣੇ ਮੁਸਲਿਮ ਭਰਾਵਾਂ ਨੇ ਲੰਗਰ ਛਕਾਇਆ ਜੀ ਅਤੇ ਹੋਰ ਵੀ ਆਪਣੇ ਸਿੱਖ ਭਰਾ ਵੀ ਪਹੁੰਚੇ ਅਤੇ ਉਹਨਾਂ ਨੂੰ ਵੀ ਇਹਨਾਂ ਨੇ ਲੰਗਰ ਛਕਾਇਆ। ਅਤੇ ਇੱਧਰਲੇ ਪਾਸੇ ਭਾਂਡੇ ਮਾਂਜ ਰਹੇ ਨੇ। ਅਤੇ ਉਸ ਤੋਂ ਬਾਅਦ ਮਿੱਤਰੋ ਆਪਾਂ ਇੱਥੋਂ ਚਾਲੇ ਪਾ ਦਿੱਤੇ। ਅਤੇ ਅੱਜ ਦੀਆਂ ਜਿਹੜੀਆਂ ਜਿਹੜੀਆਂ ਫੋਟੋਆਂ ਖਿੱਚੀਆਂ ਨੇ ਆਪਾਂ ਦੇਖ ਸਕਦੇ ਹੋ। ਇਹ ਪਹਿਲਾਂ ਫੋਟੋਆਂ ਆਪਾਂ ਮੋਬਾਇਲ ਦੇ ਵਿੱਚ ਖਿੱਚੀਆਂ ਜੀ, ਆਈਫੋਨ ਦੇ ਵਿੱਚ। ਅਤੇ ਉਸ ਤੋਂ ਬਾਅਦ ਘੰਟੇ ਬਾਅਦ ਮੈਂ ਜਾ ਕੇ ਉਹਨਾਂ ਦੀਆਂ ਫੋਟੋਆਂ ਕੈਮਰੇ ਦੇ ਵਿੱਚ ਖਿੱਚ ਕੇ ਆਇਆ। ਆਹ ਦੇਖ ਸਕਦੇ ਹੋ ਕੈਮਰੇ ਵਾਲੀਆਂ ਫੋਟੋਆਂ। ਅਤੇ ਅੱਜ ਦੀਆਂ ਫੋਟੋਆਂ ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।